ਕੋਈ ਨਾਂ ਵਾਲਾ ਸਿਸਟਮ ਹੈਗਾ ਤੁਹਾਡੇ ਅੰਦਰ? ਵੀ ਦਊਂਗਾ, ਜੇ ਘਰ ਚ ਪੰਜੀ ਚਲਾ ਵੀ ਦਊਂਗਾ, ਕੀ ਹੋਣ ਲੱਗਾ ਤੈਨੂੰ?
ਤੇ ਘਰ ਦੇ ਮੈਨੂੰ ਕੀ ਦਿੰਦੇ ਆ? ਦੋ ਰੋਟੀਆਂ, ਉਹ ਵੀ ਕੁੱਤਿਆਂ ਬਿੱਲਿਆਂ ਕਰਕੇ ਦਿੰਦੇ ਆ।
ਜਿਨ੍ਹਾਂ ਦੇ ਮਾਮੇ ਦਾ ਨਾਂ ਲਖਵੀਰ ਸਿੰਘ ਹੋਵੇ, ਉਹਨਾਂ ਨੂੰ ਕੁੜੀ ਕਿੱਥੋਂ ਮਿਲ ਜੂਗੀ?
ਦੇ ਉਹਦਾ ਯਾਰ, ਕੁੜੀ ਚਾਹੀਦੀ ਆ ਮੈਂ ਇਸ ਟਾਈਮ ਤਾਂ ਉਧਰ।
ਇਹਦੇ ਵਿੱਚ ਮਾਮੇ ਦਾ ਕੀ ਰੋਲ ਆ ਵੀ?
ਹੁਣ ਕੌਣ ਘੁੰਮਦਾ? ਨਹੀਂ, ਹੁਣ ਕੌਣ ਘੁੰਮਦਾ? ਹੁਣ ਕੌਣ ਘੁੰਮਦਾ?
ਕੌਣ ਘੁੰਮਦੇ ਦਾ ਕੀ ਮਤਲਬ? ਉਹ ਤਾਂ ਕੰਮ ਤੋਂ ਆਏ, ਕੰਮ ਕਿਤੇ ਗਿਆ, ਕੋਈ ਕੰਮ ਗਿਆ।
ਵਿਚਾਰਾ ਪਸ਼ੂਆਂ ਦਾ ਕੰਮ ਵੀ ਕਰੇ ਤੇ ਕੰਮ ਤੇ ਵੀ ਲਵਾਤਾ ਤੁਸੀਂ।
ਨਹੀਂ, ਕੋਈ ਕੰਮ ਗਿਆ ਸੀ ਤੂੰ।
ਕੰਮ ਕੀ ਕਹਿਣਾ
ਸਵੇਰ ਤੋਂ ਲਾ ਕੇ ਸ਼ਾਮ ਤੱਕ ਵੜਦਾ ਹੀ ਨਹੀਂ।
ਆ ਹੁਣ ਆਇਆ ਤੇਰਾ ਮੁੰਡਾ?
ਹਾਂ।
ਮੁੰਡਾ ਤੇਰਾ?
ਆ ਮੁੰਡਾ ਹੀ ਆ ਮੇਰਾ।
ਨਹੀਂ, ਕਿੱਥੋਂ ਆਇਆ ਪੁੱਛ।
ਕਿੱਥੋਂ ਆਇਆ? ਕੰਮ ਕਿਤੇ ਗਿਆ ਸੀ।
ਪੁੱਛ ਇਹਨੂੰ ਕਿੱਥੋਂ ਆਇਆ। ਉਤਰਦਾ ਕਿੱਦਾਂ ਹੈ, ਜਿੱਦਾਂ ਮੈਕਸ ਪੈਨ ਚੱਲਦੀ ਆ। ਮਾਮੀ ਆ, ਮਾਮੀ ਦੇ ਲਿਆਂਦਾ ਹੈ ਛੋਟਾ ਜਿਹਾ, ਬਸ ਉਹ ਗੋਪੀ ਵੱਲ ਦੀ ਆਈ। ਮਾਮੀ ਦਾ ਆਪੇ ਉਹਦੇ ਵੱਲ ਦੀ ਆ। ਹਾਂ।
What is your problem? ਓਏ ਕੀ, you call me ਓਏ? Listen, excuse me, Sukho. What you mean, ਓਏ? ਗੋਹਾ ਹੁਣ ਉਹਨਾਂ ਦਾ ਐਕਸਰਾ ਮਸ਼ੀਨ ਲਾ ਦੇ ਅੰਦਰ, ਜਦੋਂ ਇਹ ਪਤਾ ਲੱਗਾ ਅੰਦਰੋਂ ਇੱਕ ਪਾਥੀ ਦਾ ਮਾਲ ਆ, ਨਾਲੇ ਕੱਢ ਕੇ ਉੱਥੇ ਹੀ ਦੇ। ਸਿਆਣੇ ਹੋ ਗਏ।
ਵਿਆਹ ਕਰਾਏ ਨਹੀਂ, ਸਿਆਣੇ ਹੋ ਗਏ। ਦਵਾਈ ਲਿਆ ਦੇ ਮਾਮੀ ਨੂੰ।
ਮਾਮੀ ਦੇ ਦਵਾਈ ਪਈ ਆ।
ਸਲਫਰ ਹੀ ਆਊਗੀ। ਹੋਏਗੀ।
ਮਾਮੀ ਦੀ ਲੋੜ ਆ ਸਾਨੂੰ। ਸਲਫਰ ਤੇ ਲੈਣੀ, ਕਹਿੰਦਾ ਮਾਮੀ ਨੂੰ ਦਵਾਈ ਪਾ ਦੇਣੀ।
ਉਹ ਸਾਹ ਹੀ ਮੁੜ ਗਿਆ ਉਹਦਾ। ਮੇਰੀ ਗੱਲ ਸੁਣ, ਕੀ ਪ੍ਰੋਗਰਾਮ ਆ?
ਆ ਲੈ, ਖੰਘ ਨਹੀਂ ਹਟਦੀ ਉਹਨੂੰ ਕਹਿ।
ਇੱਕ ਤੂੰ ਸਵੇਰ ਨੂੰ ਖਾਊਂ ਖਾਊਂ, ਰਾਤ ਨੂੰ ਖਾਊਂ ਖਾਊਂ। ਤੇ ਤੇਰੇ ਬੁੜੇ ਨੇ ਇੰਗੇਜਮੈਂਟ ਕਰਾਈ ਆ ਮੇਰੀ ਕਿਤੇ? ਗੋਪੀ ਦਾ ਵਿਆਹ ਆ ਗਿਆ। ਐਦਾਂ ਦੀਆਂ ਟਿੱਚਰਾਂ ਕਿਤੇ ਹੋਰ ਨੂੰ ਮਾਰ। ਤੇਰਾ ਮੁੰਡਾ ਵਿਆਹ ਹੋ ਗਿਆ, ਤੈਨੂੰ ਆਉਂਦੀਆਂ ਗੱਲਾਂ। ਉਹ ਵਿਚਾਰੇ ਉਹਨਾਂ ਦੀਆਂ ਸ਼ਕਲਾਂ ਦੇਖ।
ਹੁਣ ਤਾਂ ਵਾਲ ਵੀ ਨਕਲੀ ਲਵਾਉਣ ਲੱਗ ਪਿਆ।
ਉਹਦਾ ਬਾਲ
ਨਕਲੀ ਆ।
ਨਹੀਂ, ਉਹ ਮੁੰਡਾ ਦੇਖ ਲਾ, ਉਹ ਪਰਲੇ ਨੇ ਲਵ ਮੈਰਿਜ ਕਰਾਉਣੀ ਆ, ਅਸੀਂ ਦੋ ਜਣਿਆਂ ਨੇ ਹੁਣ ਦਵਾ ਪੀਣੀ ਆ। ਲੈ ਲੈ ਦਿੱਤੀ। ਅੱਛਾ, ਤੁਹਾਡੇ ਹੁਨਰ ਆ ਕਰਾ ਸਕਦੇ ਆ। ਉਹਨਾਂ ਦੀਆਂ ਸ਼ਕਲਾਂ ਨੇ, ਦੋ ਲੱਤਾਂ ਦੋ ਬਾਹਾਂ, ਉਹਨਾਂ ਕੀ ਕਮੀ ਆ ਮੁੰਡੇ 'ਚ? ਲਵ ਮੈਰਿਜ ਕਰਾ ਸਕਦਾ ਆ।
ਤੇਰੇ 'ਚ ਕੀ ਕਮੀ ਹੈ ਕਹਿੰਦਾ?
ਪਤਾ ਨਹੀਂ ਮੇਰੇ 'ਚ ਕੋਈ ਕਮੀ, ਦੇਖ ਤਾਂ ਤੈਨੂੰ ਲੱਗਦੀ ਮੇਰੇ 'ਚ ਕੋਈ?
ਮੈਨੂੰ ਤਾਂ ਕੋਈ ਵਿਟਾਮਿਨ ਵਿਟੂਮਿਨ ਦੀ ਕਮੀ ਹੋਊਗੀ, ਹੋਰ ਤਾਂ ਕੋਈ ਤੇਰੇ 'ਚ ਕੋਈ ਕਮੀ ਨਹੀਂ ਹੈ।
ਗੰਦਲਾਂ ਦੇ ਸਾਗ ਦੀ ਕਮੀ ਹੈ ਇਹਦੇ ਚ। ਖਿਲਾਈਏ।
ਟੈਸਟ ਤਾਂ ਮੈਂ ਵਿਟਾਮਿਨ ਦੇ ਸਾਰੇ ਕਰਾਏ, ਸਾਰੇ ਪੂਰੇ ਨਿਕਲੇ, ਪਰ ਕੁੜੀ ਕਿਉਂ ਨਹੀਂ ਕੋਈ ਦਿੰਦਾ?
ਹੋਰ ਤਾਂ ਤੇਰੇ 'ਚ
ਜਿਨ੍ਹਾਂ ਦੇ ਮਾਮੇ ਦਾ ਨਾਂ ਲਖਵੀਰ ਸਿੰਘ ਹੋਵੇ, ਉਹਨਾਂ ਨੂੰ ਕੁੜੀ ਕਿੱਥੋਂ ਮਿਲ ਜੂਗੀ?
ਦੇ ਉਹਦਾ ਯਾਰ ਕੁੜੀ ਚਾਹੀਦੀ ਆ, ਮੈਂ ਇਸ ਟਾਈਮ ਤਾਂ ਉਧਰ।
ਇਹਦੇ ਵਿੱਚ ਮਾਮੇ ਦਾ ਕੀ ਰੋਲ ਆ ਵੀ ਦੱਸੋ?
ਯਾਰ ਇਹਦੇ ਵਿੱਚ ਸਾਡਾ ਕੀ ਕਸੂਰ ਆ? ਸਾਡਾ ਧੁਰ ਕਾਹਤੇ ਨਹੀਂ ਚੜਦਾ ਕਿਤੇ ਪਾਸੇ? ਜਦੋਂ ਹੀ ਚੜਨ ਲੱਗਦਾ ਨਾਲੇ ਭੈਣ ਚ ਕੋ ਨਾ ਕੋ ਪੰਗਾ ਪੈ ਜਾਂਦਾ।
ਇਹਨਾਂ ਬੂਥੀਆਂ ਨੂੰ ਨਹੀਂ ਮਿਲਦਾ ਰਿਸ਼ਤਾ, ਇਹਨਾਂ ਬੂਥੀਆਂ ਨੂੰ।
ਦਾੜੀ ਨੂੰ ਹੱਥ ਨਹੀਂ ਲਾਈਦਾ ਹੁੰਦਾ ਪੁੱਤ।
ਕਿਉਂ?
ਪੁੱਤ ਨਹੀਂ ਲਾਈਦਾ।
ਅੱਛਾ ਜੀ।
ਇਹ ਮੇਰੀ ਪਰਸਨੈਲਿਟੀ ਹੈ। ਪਰੇ ਰਹਿ, ਹੱਥ ਚੱਕ।
ਔਰ ਰੰਗ ਵਾਲੇ ਬਾਹਰ ਖੜੇ, ਕਹਿੰਦੇ ਕੱਲ ਨੂੰ ਲੱਗਣਾ।
ਗੋਪੀ ਕਰੀ ਗੱਲ ਉਹਨਾਂ ਨਾਲ।
ਹਲੇ ਪੈਕਿੰਗ ਕਰ ਲਾ। ਇਹਨੂੰ ਮਰੀਅਲ ਜੇ ਨੂੰ ਚਾਹੁੰਦਾ ਕੀ ਹੈ?
ਹੋ ਰਿਹਾ, ਹੋ ਰਿਹਾ।
ਇਹ ਚਾਹੁੰਦਾ ਕੀ ਹੈ, ਇਹਨੂੰ ਪੁੱਛ।
ਮੇਰੀ ਗੱਲ ਸੁਣ।
ਉਦਾਂ ਖੜ ਕੇ ਗੱਲ ਕਰਨੀ ਆ।
ਖੜ ਕੇ ਦਾ ਕੀ ਮਤਲਬ ਹੈ ਚੌਧਰਾ?
ਸ਼ਕਲ ਤੇਰੀ ਭਰਾਵਾ ਗੈਂਗ ਵਰਗੀ ਆ।
ਗੋਪੀ ਤੇਜ਼ ਆ ਉਹ, ਤੇਜ਼ ਆ ਅਗਲਾ ਵੀ ਆ, ਐਵੇਂ ਹੀ ਉਹਦੇ ਕਮਾਲਪੁਰ ਦੇ।
ਮੁੰਡਾ ਵੈ ਜੇ ਤੇਜ਼ ਹੋਣਾ ਹੀ ਆ, ਰੋਜ਼ ਘਰ ਵਾਲੀ ਤੇ ਰੋਟੀਆਂ ਖਾਂਦਾ।
ਡਾਂਗਾ ਖਾਂਦਾ, ਰੋਟੀਆਂ ਨਹੀਂ ਖਾਂਦਾ, ਡਾਂਗਾ ਖਾਂਦਾ।
ਡਾਂਗਾ ਖਾਂਦਾ, ਇੱਕ ਦਿਨ ਸਮੋਸੇ ਲਿਆ ਕੇ ਖਾਦੇ।
ਉਹ ਮੇਰੀ ਗੱਲ ਸੁਣੋ, ਕੀ ਗੱਲ ਆ, ਕੰਮ ਨਹੀਂ ਕਰਦੇ?
ਕੰਮ ਨਹੀਂ ਕਰਨਾ।
ਕੀ ਭੈਣ ਪੱਦੇ ਸੁੰਘੀ ਜਾਂਦੇ ਆ?
ਸਾਰੀ ਦਿਹਾੜੀ।
ਕੀ ਗੱਲ, ਤੈਨੂੰ ਆਉਣ ਨਹੀਂ ਦਿੰਦੀ?
ਗੋਡੇ ਨਾਲ ਗੋਡਾ ਜੋੜ ਕੇ ਬੈਠੇ ਰਹਿੰਦੇ ਤੁਸੀਂ ਯਾਰ।
ਉਹ ਕੰਮ
ਆਲਾ ਇੱਧਰ ਦੇਖ ਛੜਿਆਂ ਦੇ ਨਜ਼ਾਰੇ।
ਕਹਿੰਦਾ ਹੁਣ ਨਹੀਂ ਕਰਾਉਣਾ ਹੁਣ।
ਦੇਖ ਵੰਡਰਫੁਲ, ਰੋਜ਼ ਨਹਾ ਧੋ ਕੇ ਰਹੀਦਾ।
ਸਹੀ ਆ।
ਨਹੀਂ, ਮੇਰੀ ਗੱਲ ਸੁਣ, ਆਉਣ ਨਹੀਂ ਦਿੰਦੀ?
ਭੈਣ ਚੋ ਜ਼ਿੰਦਗੀ ਰੋਲੀ ਪਈ।
ਆਉਣ ਨਹੀਂ ਦਿੰਦੀ?
ਸਮੋਸਿਆਂ ਤੇ ਆ ਯਾਰ। ਇੱਕ ਦਿਨ ਸਮੋਸੇ ਖਾਦੇ ਮੰਗਾ ਕੇ।
ਉਹ ਭਰਾਵਾ
ਉਹ ਰੋਟੀ ਪਕਾਉਂਦੀ ਨਹੀਂ?
ਖਿਲਾਉਂਦੀ ਆ ਰੋਟੀ, ਕਿਉਂ
ਨਹੀਂ ਖਿਲਾਉਂਦੀ, ਨਹੀਂ।
Your wife is eating.
ਉਹ ਚਨੇ ਸਮੋਸੇ ਖਿਲਾਤੇ ਹੁਣ ਉਹ ਵੀ।
ਇੰਗਲਿਸ਼ ਕੋ ਇੰਗਲਿਸ਼ ਪੁੱਛ।
ਉਹ ਤੇਰਾ ਬ੍ਰੋ ਆ।
ਇੰਗਲਿਸ਼ ਆਉਂਦੀ ਨਹੀਂ ਆ।
ਨਹੀਂ, ਉਹਦਾ ਵਿਚਾਰਾ ਆਪ
ਆਇਆ ਉਹਨੂੰ ਸੱਟ ਵਿੱਚ।
ਉਹਦਾ ਆਪ ਵਿਚਾਰਾ ਵਕਤ ਦਾ ਮਾਰਿਆ ਆ। ਉਹ ਵਿਚਾਰਾ ਅੰਦਰ ਢੱਕਣ ਲਾ ਆਇਆ, ਬਸ ਢੱਕ ਕੇ ਚੱਲ ਜਾਣਾ। ਗੋਪੀ ਕਹਿੰਦੇ ਕੱਲ ਨੂੰ ਲੱਗਣਾ।
ਆਵਾਂਗੇ।
ਉਹ ਇੱਕ ਤੇਰਾ ਸਿੱਧਰਾ ਜਿਹਾ, ਉਹ ਵੀ ਨਹੀਂ, ਉਹ ਵੀ ਕਾਰੀ ਦਾ ਨਹੀਂ, ਉਹ ਪਹਿਲਾਂ ਤਾਂ ਭੈਣ ਚੋ ਐ ਐ ਉਹ ਸਿੱਧਰਾ ਜਿਹਾ, ਉਹ ਮੋਟਾ ਜਿਹਾ।
ਸੋਨੂ, ਸੋਨੂ ਪਤਾ ਨਹੀਂ, ਉਹ ਮੋਟਾ ਜਿਹਾ। ਕੱਲ ਨੂੰ ਆਵਾਂਗੇ, ਅੱਜ ਕਵਰ ਕਰ ਲੈਣ ਦੇ। ਜੋ ਸਮੈਕਾ ਉਹ ਸ਼ੀਲਡ ਸ਼ੂਲਡ ਸਮੈਕ ਕਰ ਲੈਣ।
ਸਾਰੀਆਂ ਲਾਈਟਾਂ ਲੂਟਾਂ ਸੁੱਚ ਸੁੱਚ ਕਵਰ ਕਰ ਦੋ।
ਕਵਰ ਕਰ ਦੇਈਂ, ਛਿੱਟੇ ਨਾ ਪੈਣਗੇ।
ਉਹ ਜਿਹੜੇ ਉੱਪਰ ਲਾਈਟਾਂ ਵਾਲੇ ਆ, ਉਹ ਵੀ ਕਵਰ ਕਰ ਦੋ।
ਸਵੇਰੇ ਤੈਨੂੰ ਕਿਹਾ ਸੀ 3720 ਰੁਪਏ ਬਣੇ ਸੀ, ਤਾਂ ਸੈਂਡ ਕਰ ਤੂੰ, ਸੁੱਤੇ ਹੋਏ ਨੇ ਉੱਠ ਕੇ ਤੂੰ 3500 ਰੁਪਏ ਸੈਂਡ ਕਰਤਾ।
ਨਹੀਂ, ਉਹ ਵਿਚਾਰੀ ਨੂੰ ਤੇਰੇ ਤੇ ਤਰਸ ਨਹੀਂ ਆਉਂਦਾ? ਭਾਂਡੇ ਵੀ ਧਵਾਉਂਦੀ ਆ ਤੈਨੂੰ, ਬਾਹਰ ਰੰਗ ਕਰਨ ਨੂੰ ਵੀ ਭੇਜਦੀ ਆ।
ਸਾਲਾ ਇੱਕ ਥਾਪੀ ਨਾ ਉੱਥੇ ਭੈਣ ਚੋ ਉਹਦੀਆਂ ਸਲਵਾਰਾਂ ਧੋਣ ਲੱਗਾ।
ਉਹ ਕਿਉਂ ਸ਼ਰਮ ਲਾਈ ਆ ਤੁਸੀਂ ਓਏ?
ਦੇਖਣ ਆਇਆ ਸੀ।
ਹੈਂ?
ਦੇਖਿਆ ਹੋਣਾ ਹੁਣ ਤੂੰ।
ਆਹੋ।
ਕਿੱਦਣ ਆਇਆ?
ਵਾਹ ਯਾਰ, ਉਹਦਾ ਵਿਆਹ ਕਾਹਦਾ ਕਰਾਇਆ ਯਾਰ ਤੁਸੀਂ ਤਾਂ ਯਾਰ ਜੱਸੀ ਉਦਾਂ।
ਸਹੀ।
ਹਾਂ, ਫੇਰ ਪਤਾ ਲੱਗਣਾ। ਤਾਂ ਮੈਂ ਤਾਂ ਹਲੇ ਥੱਲੇ ਪਿਆ, ਤੂੰ ਤਾਂ ਲੰਮੇ ਪੈਣਾ।
ਕੱਛਾ ਪਾਉਣਾ ਵੀ ਭੁੱਲ ਜਾਊਂ।
ਹੈਂ? ਮਤਲਬ ਭੁੱਲਦਾ ਨਾ ਤੂੰ, ਤੂੰ ਜ਼ਿਆਦਾ ਭੁੱਲ ਜਾਂਦਾ ਨਾ।
ਮੈਂ ਤਾਂ ਪਾਇਆ ਆ,
ਸਾਹਿਬ, ਮੈਨੂੰ ਤਾਂ ਕੋਈ ਕੁੜੀ ਨਹੀਂ ਦਿੰਦਾ, ਮੈਨੂੰ ਦੇਵੇ ਤਾਂ ਸਹੀ, ਮੈਂ ਤਾਂ ਪਾਲਕਾਂ ਕੀ, ਮੈਂ ਤਾਂ ਅਰਸ਼ਾਂ ਤੇ ਬਿਠਾ ਕੇ ਰੱਖੂੰ ਪਾਲਕਾਂ ਦਾ।
ਜੇ ਹਿਸਾਬ ਨਾਲ ਤੂੰ ਜੋਸ਼ ਆ, ਮੈਨੂੰ ਲੱਗਦਾ ਮਾਮਾ ਥੱਲੇ ਲੱਗ ਕੇ ਰਹਿਣਾ ਤੂੰ। ਚੱਲ ਠੀਕ ਆ।
ਹੁਣ ਇਹ ਮੁੰਡਾ ਕੀ ਕਰੂਗਾ?
ਕੀ ਹੋਇਆ?
ਉਹ ਅਖਬਾਰਾਂ ਆਂਟੀ ਤੁਸੀਂ ਇੱਥੇ ਰਹਿੰਦੀਆਂ।
ਅਖਬਾਰਾਂ ਪੇਟਣੀਆਂ ਤੂੰ?
ਮਾਮੀ, ਜਾਂ ਅੰਦਰਲੇ ਦੰਦ ਕੱਢ ਕੇ ਹੱਸ ਜਾਂ ਅੰਦਰ ਦੰਦ ਪਾ ਕੇ ਹੱਸ। ਉਹ ਜਿਹੜੇ ਡੱਬੀ 'ਚ ਪਏ ਆ, ਉਹਨਾਂ ਨੂੰ ਬੁਰਸ਼ ਕਰਕੇ ਅੰਦਰ ਦੰਦ ਮੋਤੀਆਂ ਵਰਗੇ ਕੱਢ ਕੇ ਹੱਸ।
ਮੇਰੀ ਮਾਮੀ ਨੂੰ ਨਹੀਂ ਕੁਛ ਕਹਿਣਾ ਹੋਊਗਾ, ਬਿਮਾਰ ਆ।
ਸ਼ੁਕਰ ਕਰ ਤੁਹਾਡਾ ਖਾਨਦਾਨ ਦਾ ਨਾਂ ਜੁੜਿਆ ਆ।
ਇਹਦੇ ਕਰਕੇ ਸਾਨੂੰ ਮਾਮੀ ਦਾ ਹੌਸਲਾ ਹੁੰਦਾ।
ਇਹਦੇ ਕਰਕੇ।
ਸਾਡੇ ਵਾਲੇ ਤਾਂ ਕੋਈ ਕੀਤਾ ਹੀ ਨਹੀਂ। ਤੇਰੀ ਮਾਮੀ ਵੱਲ ਦੇਖ ਕੇ ਸਾਨੂੰ ਹੌਸਲਾ ਹੋਈ ਜਾਂਦਾ ਮਾਮੀ ਆ।
ਸੁਣ ਲਾ, ਨੌਂ ਤੋਂ ਰੋਟੀ ਮਿਲਦੀ ਕਿ ਛਿੱਤਰ ਮਿਲਦੇ?
ਸੁੱਖੋ।
ਜੇ ਹਿਸਾਬ ਨਾਲ ਉਹ ਟਾਈਮ ਤੇ ਆ ਜਾਂਦੀ ਐ, ਇੱਥੇ ਮੈਨੂੰ ਲੱਗਦਾ ਛਿੱਤਰ ਹੀ ਪੈਂਦੇ ਆ।
ਛਿੱਤਰ ਪਵੇ।
ਨੇ ਪਾਥੀ ਕਿੰਨੇ ਦਿਆ ਕਰਨੇ ਹੁਣ? ਪਾਥੀ ਕਿੰਨੇ ਦਿਆ ਕਰਨੇ?
ਪਾਥੀਆਂ ਦਾ ਅੱਧ ਲੈਣਾ ਅਸੀਂ, ਓਦਾਂ ਨਹੀਂ ਦੇਣੀਆਂ। ਆ।
ਤੂੰ ਬੜੀ ਸਾਈਡ ਲੈਂਦੀ ਆ।
ਬਾਅਦ ਦੇਖ, ਉਹ ਬਾਅਦ ਦੇਖਾਂਗੇ।
ਕੀ ਦੇਖਾਂਗੇ?
ਬਾਅਦ ਦੇਖਾਂਗੇ।
ਬਾੜ ਬੂੜ ਨਾਲ ਨਹੀਂ ਦੇਖਾਂਗੇ।
ਨਹੀਂ, ਨਹੀਂ।
ਅੱਧ ਲੈਣਾ ਪਾਥੀਆਂ ਦਾ।
ਉਹ ਥਾਂ ਵੀ ਪਰੇ ਵਿਹਲਾ ਕਰਕੇ ਦੇ ਮੈਨੂੰ ਫੇਰ। ਅੱਧ ਲੈਣਾ।
ਅੱਧ ਲੈਣਾ ਤਾਂ।
ਆਹੋ। ਉਹ ਪਰੇ ਥਾਂ ਕਿਸੇ ਨੇ।
ਅੰਮਾ।
ਅਸੀਂ ਨਹੀਂ ਲੈਣਾ।
ਤੇ ਤੈਨੂੰ ਪੁੱਛਿਆ, ਤੂੰ ਹੋਰ ਹੂਰੇ ਦੇਈ ਜਾਂਦੀ ਆ। ਬਿਮਾਰ ਤੂੰ ਹੈਗੀ ਆ ਪਰਸੋਂ ਦੀ, ਜਿੱਦਣ ਦੀ ਆਈ ਆ।
ਦਵਾ ਲੈ ਕੇ ਦਵਾ।
ਇਹਨੂੰ ਅੱਜ ਦਿੰਨੇ ਆ ਰਾਤ ਨੂੰ ਮੈਗਨੀਸ਼ੀਅਮ ਇੱਕ ਮਾੜਾ ਜਿਹਾ, ਦੋ ਬੂੰਦ ਚੁਟਕੀ, ਦੋ ਬੂੰਦ। ਜ਼ਿੰਦਗੀ ਕੀ
ਉਹ ਨਹੀਂ ਭਰਾਵਾ, ਤੂੰ ਦਵਾਈ ਉਹੀ ਲਿਆ ਕੇ ਦੇ ਜਿਹੜੀ ਅੱਗੇ।
ਓਏ ਉਹ ਰਹਿਣ ਦੇ, ਜਿਹੜੀ ਮੈਂ ਦਵਾਈ ਦੇਣੀ ਆ, ਇਹਨੇ ਕਹਿਣਾ ਸਵਰਗਾਂ ਤੋਂ ਮੁੜ ਕੇ ਆਈ ਆ ਸਵੇਰ ਨੂੰ।
ਉਹ ਵਿਆਹ ਤੇ ਨਹੀਂ ਜਾਣਾ?
ਜਾਣੇ ਆ, ਉਹ ਤਾਂ ਰਾਤ ਦਾ ਆ। ਮੇਰੀ ਗੱਲ ਜਿਹੜੀ ਦਵਾ ਤੈਨੂੰ ਦੇਣੀ ਆ ਨਾ, ਜਿੱਦਾਂ ਨਹਾਉਣ ਵੇਲੇ ਬਾਜ ਮੌਕੇ ਬੰਦਾ ਉੱਠ ਖੜਦਾ, ਉਸ ਹਿਸਾਬ ਨਾਲ ਤੇ ਰਾਤ ਨੂੰ ਉੱਠ ਉੱਠ ਬਹਿਣਾ।
ਰਾਤ ਦਾ ਆ?
ਤੈਂ ਕਹਿਣਾ ਲੈ।
ਮਾਮੀ ਨੂੰ ਕਿੱਦਾਂ ਬੋਲਦਾ, ਜੁੱਤੀ ਲਾ ਲਓ ਮੈਂ।
ਤੇਰੀ ਕੱਲੀ ਦੀ ਆ, ਸਾਡੀ ਵੀ ਵਿੱਚੇ ਹੀ ਆ।
ਇਹ ਆਪਣੀ ਤਾਂ
ਚੁੱਕ ਚੱਕ ਕੇ ਸੱਟ ਉੱਥੇ।
ਉਹ ਤੇਰਾ ਰੋਟੀਆਂ ਖਾ ਕੇ ਅੰਦਰ ਸੁੱਤਾ ਪਿਆ ਆ, ਉਹਨੂੰ ਨਾ ਕੋਈ ਕੰਮ ਨੂੰ ਕਿਹੋ।
ਕੰਮ ਹੀ ਕਰਦਾ ਆ।
ਕੰਮ ਕੀ, ਸੌਣਾ ਕੰਮ ਆ ਉਹ?
ਆ ਜਿੱਦਣ ਦੀ ਮਾਮੀ ਐ, ਮੈਂ ਅੱਜ ਦੇਖੀ ਕੰਮ ਕਰਦੀ।
ਸਾਰੀ ਯਾਰ।
ਬਿਮਾਰ ਸੀ।
ਮੱਖਣੀ ਇਹਨੂੰ ਕਹਿ ਥੋੜੀ ਖਾਇਆ ਕਰੇ।
ਉਹ ਤਾਂ ਖਾਂਦੀ।
ਇੰਨਾ ਦਾ ਕੌਲਾ ਦਹੀਂ ਦਾ ਲੈਂਦੀ ਆ, ਵਿੱਚ ਥੋੜਾ ਜਿਹਾ ਮੱਖਣ ਪਾਉਂਦੀ ਆ।
ਦਹੀਂ ਦਾ ਬੰਦ।
ਲੈ ਆ ਭਲਵਾਨ, ਇਹ ਤੇਰੇ ਵਰਗੇ ਦਾ ਭਲਵਾਨ
ਖੋਜ ਦੇ ਕਿੰਨੀ, ਖੋਜ ਦੇ ਕਿੰਨੀ ਆ।
ਆ ਓਵਰ ਫੈਟ ਜਿਹੜੀ ਚੜ੍ਹੀ ਜਾਂਦੀ ਆ, ਇਹਨੂੰ ਘਟਾ। ਇੰਨਾ ਚੰਗਾ ਨਹੀਂ ਲੱਗਦਾ ਧੀਏ ਓਵਰ ਫੈਟ।
ਢਿੱਡ ਤਾਂ ਤੇਰਾ ਵੀ ਨਿਕਲਿਆ।
ਆ ਦੇਖ, ਅੜਦੂਲਾ। ਆ ਦੇਖ, ਜੱਟ ਦੇ ਦਿਨਾਂ 'ਚ।
ਮੈਂ ਵੀ ਪਤਲੀ ਹੋਈ ਆ।
ਆ ਤੂੰ ਲੈ।
ਲੈ, ਤੈਨੂੰ ਤਾਂ ਰਿਸ਼ਤੇ ਆਉਂਦੇ ਆ, ਤੈਨੂੰ ਤਾਂ ਹੁਣ ਰਿਸ਼ਤੇ ਆਉਂਦੇ ਆ, ਇੰਨੀ ਪਤਲੀ ਆ ਤੂੰ।
ਤੇਰੇ ਮੋਹਰੇ ਕਟਰੀਨਾ ਕੈਫ ਕੀ ਆ? ਤਦੇ ਤਾਂ ਮਾਮਾ ਤੇਰੇ ਪਿਆਰ 'ਚ ਡਿੱਗ ਪਿਆ ਸੀ ਦੇਖ ਕੇ, ਤੂੰ ਇੰਨੀ ਪਤਲੀ ਸੀ, ਹਨਾ?
ਮਾਮਾ ਡਿੱਗਿਆ ਹੀ ਸੀ, ਮਾਮਾ ਨਹੀਂ ਡਿੱਗਿਆ।
ਤਦੇ ਹੀ ਉਹਦੀ ਲੱਤ ਇੱਕ ਵਿੰਗੀ ਸੀ, ਹਨਾ?
ਐਵੇਂ ਵਿੰਗੀ ਸੀ।
ਨਹੀਂ, ਐ ਨਹੀਂ, ਮਾਮਾ ਪਤਾ ਕਿੰਨਾ ਸੋਹਣਾ ਸੀਗਾ।
ਮਾਮਾ ਸੱਚੀ ਸੋਹਣਾ ਸੀ।
ਹਾਂ।
ਤੇ ਮਾਮੀ ਕਿਹੜਾ ਘੱਟ ਆ?
ਖਿੱਚਦਾ ਬਹੁਤ ਹੁੰਦਾ।
ਮਾਮੀ, ਮੇਰੀ ਗੱਲ ਸੁਣ, ਸਾਡੇ ਵਾਲੇ ਮਾਮੇ ਨੇ ਕਦੋਂ ਮਾਮੀ ਦਾ ਮੂੰਹ ਦਿਖਾਉਣਾ ਸਾਨੂੰ, ਤੂੰ ਵੀ ਦੱਸ ਦੇ।
ਮਾਮੇ, ਕਦੀ ਤੂੰ ਕਿਹਾ ਮੇਰਾ ਦੋਹਤ ਜਵਾਈ ਵਿਆਹ ਆ? ਕਦੀ ਨਹੀਂ ਸਾਲੀ ਪਿੰਡ ਚ ਕਹਾਵਤ ਚੱਲੀ ਹੋਣੀ ਆ, ਮੇਰੀ ਦੋਹਤ ਜਵਾਈ ਦੇ ਪੋਤੇ ਆ ਜਾਂ ਮੁੰਡੇ ਆ।
ਹਾਂ।
ਹਨਾ? ਓਦਾਂ ਇਹ ਤੇਰਾ ਵੀ ਦਿਲ ਤਰਸਦਾ, ਤੇਰੀਆਂ ਕੰਨਾਂ ਤਰਸਦਾ। ਆਹ ਦੇਖ ਲਾ, ਆਹ ਦੇਖ ਲਾ, ਉਧਰ ਦੰਦ ਕੱਢਦੀ ਚੋਰੀ ਚੋਰੀ।
ਕਿਹਨੇ?
ਉਹ ਦੇਖ ਲਾ, ਕਰਤੀ ਸ਼ਰੀਕੇ ਵਾਲੀ ਗੱਲ, ਕਰਤੀ ਸ਼ਰੀਕੇ ਵਾਲੀ ਗੱਲ। ਪਹਿਲਾਂ ਆਉਂਦੇ ਨੂੰ ਇਹਨੇ ਜਨਾਨੀ ਦਾ ਮਿਹਣਾ ਮਾਰਿਆ, ਤੇਰੀ ਬੋਲੀ ਵਿਆਹੂੰ ਸੁੱਖੋ, ਤੇਰੇ ਹਿੱਕ ਤੇ ਪਿੱਪਲ ਲਾਊਂ, ਦੇਖੀ ਜਾਈਂ।
ਤੇਰੀ ਨੌਂਹ ਦੇ ਵੱਟੇ ਨੌਂਹ ਲਿਆਊ।
ਬਾਬਾ ਸੁੱਖ ਰੱਖੇ। ਉਹਦੀ ਨੌਂਹ ਵੱਟੇ ਨੌਂਹ ਨਹੀਂ।
ਉਹ ਕਿੱਦਾਂ ਹੁੰਦੀ, ਕੀ ਹੁੰਦਾ, ਮੈਨੂੰ ਕਹਿਣਾ ਨਹੀਂ ਆਇਆ। ਮਤਲਬ ਤੇਰੀ ਨੌਂਹ ਦੀ ਨੌਂਹ ਤੇ ਨੌਂਹ ਲਿਆਊਂ। ਹਾਂ, ਕਿੱਦਾਂ?
ਤੇ ਹਿੱਕ ਤੇ ਪਿੱਪਲ ਲਾਉਣਾ ਏਦਾਂ ਕਰਦੇ।
ਲੈ ਲੈ, ਦੇਖੀ ਜਾਈਂ, ਗੋਰੀ ਲਿਆਊਂ ਗੋਰੀ, ਜਿਹੜੀ ਤੁਹਾਡੇ ਸਾਰੇ ਟੱਬਰ ਨੂੰ। ਕੀ ਗੱਲ ਗੋਰੀ ਲਿਆਉਣੀ ਆ, ਮੇਮ ਗੋਰੀ ਐਨ।
ਆਹੋ, ਜਿਹੜਾ ਹਮਕੋ ਤੁਮਕੋ ਕਰੀ ਚੱਲੇ, ਇੱਥੇ ਗੋਰੀ ਲਿਆਉਣੀ ਆ।
ਹਾਂ। ਮਾਮੀ, ਗੁੱਸਾ ਨਾ ਕਰੀਂ।
ਤੁਹਾਨੂੰ
ਮਾਮੀ ਨੇ ਕੀ ਗੁੱਸਾ ਕਰਨਾ ਹੈ?
ਮੇਰੀ ਗੱਲ ਸੁਣ ਲਾ।
ਵੀ ਦਊਂਗਾ, ਜੇ ਘਰ ਚ ਪੰਜੀ ਚਲਾ ਵੀ ਦਊਂਗਾ, ਕੀ ਹੋਣ ਲੱਗਾ ਤੈਨੂੰ?
ਤੇ ਘਰ ਦੇ ਮੈਨੂੰ ਕੀ ਦਿੰਦੇ ਆ? ਦੋ ਰੋਟੀਆਂ, ਉਹ ਵੀ ਕੁੱਤਿਆਂ ਬਿੱਲਿਆਂ ਕਰਕੇ ਦਿੰਦੇ ਆ।
ਛਿੱਤਰ ਨਾ ਖਾ ਲੈ, ਹਰ ਵੇਲੇ ਏਦਾਂ ਕਹਿੰਦਾ ਰਹਿੰਦਾ।
ਹੁਣ
ਸਾਰੀ ਦਿਹਾੜੀ ਤਾਂ ਉਹਦਾ ਇੱਕੇ ਗੱਲ ਹੁੰਦੀ, ਆਪੇ ਖਾ ਲਓ, ਮੈਂ ਠੀਕ ਨਹੀਂ ਹੈਗੀ, ਅੱਗ ਲਾਉਣਾ, ਤੁਸੀਂ ਤਾਂ ਲੇਟ ਆਉਂਦੇ ਆ, ਮੈਂ ਵੱਜੀ ਹਾਂ ਤੁਹਾਡੇ ਯਾਰੀ। ਆਪ ਸਾਰੀ ਦਿਹਾੜੀ ਜਾਗਦੇ ਹੋ।
ਥੋੜੀ ਜਾਗਦਾ ਰਹਿੰਦਾ।
ਜਾਗਦਾ ਨਹੀਂ, ਤੂੰ ਕਿਤੇ ਸਾਡਾ ਕਰਾ ਕਿਤੇ, ਅਸੀਂ ਤਾਂ ਤੈਨੂੰ ਪੁੱਛਣਾ ਵੀ ਨਹੀਂ।
ਮੈਂ ਨੀ ਕਹਿਣਾ ਛੱਡ ਕੇ।
ਤੂੰ ਸੁੱਖੋ ਬਣ ਵਿਚੋਲੇ।
ਸਾਡੇ ਡਾਈਟ ਪਲਾਨ ਉਹ ਲਿਖ ਕੇ ਲੈ ਰੱਖਿਆ
ਗੋਪੀ ਦੀ।
ਫੇਰ ਪਤਾ ਹੀ ਕਹਿਣਾ ਕਰਨਾ। ਉਹਨੇ ਕਿਆ ਕਰਨਾ? ਲੈ ਜੀ, ਮਾੜਾ ਜਿਹਾ ਮੰਮੀ ਨੂੰ ਕਹਦੇ ਰੋਟੀ ਪਾ ਦੇ।
ਤਾਂ ਮੰਮੀ ਨੇ ਕੀ ਗੱਲ, ਹੱਥਾਂ ਨੂੰ ਮਹਿੰਦੀ ਲੱਗੀ ਆ, ਤੂੰ ਪਾ ਨਹੀਂ ਸਕਦੀ?
ਆ ਮੰਮੀ, ਉਹ ਮਾੜਾ ਜਿਹਾ ਆਈ, ਰੋਟੀ ਪਾਈ।
ਤੇ ਪਾ ਦੇ, ਅਗਲੀ ਬਿਮਾਰ ਠਮਾਰ ਵੀ। ਇੱਧਰ ਪੁੱਛ ਕੇ ਦੇਖ, ਰੋਜ਼ ਮੈਗੀਆਂ ਬਣਦੀਆਂ ਇਹਨਾਂ ਦੇ ਘਰੇ। ਹਾਏ ਜੀ, ਮੈਨੂੰ ਪਤਾ, ਮੈਨੂੰ ਸਭ ਪਤਾ ਲੱਗੀ ਜਾਂਦਾ, ਪਾਸਤਾ ਵੀ ਦਿੰਦੀ ਆ ਬਣਾ ਕੇ। ਹੈਂ?
ਹੁਣ ਆ
ਤੇ ਦੱਸਿਆ ਮੈਨੂੰ, ਇੱਧਰ ਦੇਖ।
ਨਹੀਂ, ਹੁਣ ਤੂੰ ਠੀਕ ਹੋ ਗਈ ਆ।
ਪਾਸਤਾ ਬਣਦਾ ਘਰੇ, ਮੈਗੀ ਵੀ ਬਣਦੀ ਆ। ਦੋਈ ਹਸਬੈਂਡ ਵਾਈਫ ਬੈੱਡ ਤੇ ਪਾ ਕੇ ਇਦਾਂ ਇੱਕ ਦੂਜੇ ਦੇ ਮੂੰਹ ਚੰਮਦੇ। ਤੁਸੀਂ ਬੂਟਾ ਤੇ ਤੂੰ ਪਰੇ ਰਹਿ, ਤੁਸੀਂ ਵਿਗੜ ਜੂਗੇ ਇਸ ਵੇਲੇ ਉਹਨਾਂ ਦੇਖ ਕੇ। ਹੁਣ ਵਾਲਾ ਪਿਆਰ ਐਡਵਾਂਸ ਪਿਆਰ ਆ, ਨਹੀਂ ਡਿੱਗਦਾ। ਹੁਣ ਕੀ ਸੋਚ ਕੇ ਤੂੰ ਮੁੰਡਾ ਵਿਆਹਿਆ? ਆਊਗੀ ਛਮੀਆ, ਵਿਹੜੇ में ਛਮ ਛਮ ਕਰੇਗੀ, हमको रोटी ला के देगी, वो रोटी खाएगी।
ਇਹ ਤਾਂ ਕਹਿੰਦੀ ਮੇਰੀ ਨੌਂਹ ਬਹੁਤ ਚੰਗੀ ਆ।
ਉਹ ਕਿਹੜੀ ਉਹ ਆ, ਤੂੰ ਹਿੰਦੀ ਬੋਲਣ ਡਿਆ, ਪੰਜਾਬੀ ਚ ਗੱਲ ਕਰਦੀ ਆ, ਪੰਜਾਬੀ ਜੱਟੀ ਆ ਉਹ, ਪਿਓਰ ਜੱਟੀ।
ਕੁੱਤਿਆ ਬਿੱਲਿਆ ਕਰਕੇ ਤਾਂ ਨਹੀਂ ਉਹਨੂੰ ਬੁਲਾਉਂਦੀ। ਉਹ ਤੇਰੀ ਭੈਣ।
ਤੂੰ ਘਰ ਆ ਦੇ।
ਕਹਿੰਦੀ ਅਗਲੀ।
ਮਾਮੀ।
ਬਿੱਟੇ, ਮੂੰਹ ਤੇਰਾ ਇਹਦਾ।
ਮਾਮੀ, ਮਾਰ ਨਾ ਦੇਈਂ।
ਸੁੱਖੋ ਆਂਟੀ ਪਿੱਛੇ ਖੜੀ ਆ।
ਉਧਰ ਲਵ ਮੈਰਿਜ ਕਰਾਉਣੀ ਆ।
ਸੁੱਖੋ ਆਂਟੀ ਪਿੱਛੇ ਖੜੀ। ਆਂਟੀ, ਤੇਰੀ ਲਵ ਮੈਰਿਜ ਸੀ? ਹਾਂ, ਅਰੇਂਜ।
ਲਵ ਕਿੱਥੇ ਹੁੰਦੀਆਂ ਸੀ?
ਲੈ।
ਇਹ ਸਾਡੇ ਬਾਅਦ ਨੂੰ।
ਆ ਮੈਰਿਜਾਂ ਦਾ ਮੈਂ ਕਹਿੰਦਾ ਸਾਡੇ ਜ਼ਮਾਨੇ ਦਾ ਇਹੀ।
ਮੇਰੀ ਗੱਲ ਸੁਣ।
ਉਹ ਮੈਰਿਜਾਂ ਦੀਆਂ
ਉਹਨੂੰ ਔਜਲੇ ਨੂੰ ਮੈਂ ਫੋਨ ਕੀਤਾ, ਮੈਂ ਵਿਆਹ ਤੇ ਜਾਣਾ, ਰੈਡੀ ਹੋ ਕੇ ਆ ਜਾ। ਯਾਰ, ਮੇਰਾ ਕਾਰਡ ਬਣਦਾ ਆ।
ਚਾਚਾ ਆਇਆ।
ਮੇਰਾ ਚਾਚਾ ਆ। ਹਾਂ, ਉਹ ਤਾਂ ਤੂੰ ਮੈਨੂੰ ਦੱਸਿਆ ਰਾਤ ਦਾ ਆ ਵਿਆਹ।
ਰਾਤ ਨੂੰ ਜਾਣਾ ਹੁਣ, ਉਹਨੂੰ ਪੁੱਛੀਂ, ਤੂੰ ਕਹ ਵਿਆਹ ਤਾਂ ਰਾਤ ਦਾ ਹੈ, ਕਰੀਂ ਫੋਨ ਕਰੀਂ। ਤੂੰ ਕਹ ਰਾਤ ਨੂੰ ਵਿਹਲਾ ਹੋ ਜਾਊਂਗਾ ਸਾਡੇ ਲਈ।
ਔਜਲੇ ਦਾ ਚਾਚਾ ਆਇਆ।
ਪਤਾ ਨਹੀਂ ਕਿਹੜਾ ਆਇਆ।
ਨਹੀਂ, ਉਹ ਲਈ ਫਿਰਦੇ ਹੁੰਦੇ ਆ। ਸਬੂਤ। ਹੈਲੋ, ਸਬੂਤ ਦਿੰਦਾ?
ਨਹੀਂ ਜਾਨ।
ਹਾਂ।
ਨਹੀਂ, ਨਹੀਂ, ਸਬੂਤ ਮੈਂ ਕਾਹਦਾ ਦੇਣਾ?
ਉਹ ਮੈਂ ਕਿਹਾ ਤੂੰ ਮਨਾ ਕਰਤਾ ਯਾਰ, ਬਦਲ ਗਿਆ ਤੂੰ, ਦੇਖ ਲੈ।
ਮੈਂ ਯਾਰ, ਮੇਰੀ ਗੱਲ ਸੁਣ ਮੇਰਾ ਭਰਾ।
ਹਾਂ।
ਮੈਂ ਮੰਨਦਾ ਤਾਂ ਨਹੀਂ ਯਾਰ, ਪਤਾ ਕੀ ਚੱਕਰ ਆ? ਹਨਾ, ਬਸ ਅੱਜ ਦਾ ਇੱਕ ਕੱਲ ਦਾ ਦਿਨ ਆ, ਤੈਨੂੰ ਪਤਾ ਨਾ ਚਾਚਾ ਬਾਹਰੋਂ ਆਇਆ ਨਾ ਯਾਰ।
ਉਹ ਸਾਲਾ ਗੁੱਸਾ ਕਰਕੇ ਬਹਿ ਗਿਆ, ਕਹਿੰਦਾ ਯਾਰ ਮੈਨੂੰ ਬੋਲਿਆ ਵਾ ਹੋਰ ਹਿਸਾਬ ਨਾਲ, ਯਕਦਮ ਹੀ ਮਨਾ ਜਿਹਾ ਕਰਤਾ।
ਯਾਰ ਜੁੱਤੀਆਂ ਮਾਰ ਲਓ ਮੇਰੇ।
ਨਹੀਂ, ਤੂੰ ਗੁੱਸਾ ਨਹੀਂ।
ਮੇਰਾ ਸਿਰ ਪਾੜ ਦੋ। ਹੈਂ? ਨਹੀਂ, ਨਹੀਂ, ਤੁਸੀਂ ਮੇਰੇ ਗੋਲੀ ਮਾਰ ਲਓ, ਕੋਈ ਚੱਕਰ ਨਹੀਂ ਯਾਰ।
ਚੰਗਾ, ਤੂੰ ਓਕੇ।
ਹੈਨਾ?
ਉਹਨੇ ਤੈਨੂੰ ਕਿਹਾ ਨਹੀਂ ਕਿ ਚੱਲ ਠੀਕ ਆ, ਤੂੰ ਕਹ ਚੱਲ ਠੀਕ ਆ, ਓਕੇ।
ਨਹੀਂ ਯਾਰ ਮੇਰਾ ਭਰਾ, ਮੈਂ ਯਾਰ, ਮੈਂ ਮਰਨਾ ਯਾਰ ਤੁਹਾਡੇ ਹੱਥੋਂ ਕਤਲ ਕਰਾ ਕੇ ਆਪਣਾ।
ਨਹੀਂ ਯਾਰ, ਉਹ ਕਹਿੰਦਾ ਯਾਰ ਔਜਲਾ ਬਦਲ ਗਿਆ, ਕਹਿੰਦਾ ਉਹ ਬਦਲ ਗਿਆ ਏ ਸੱਜਣਾ, ਅਸੀਂ ਨਹੀਂ ਤੇਰੇ ਵਾਂਗ ਬਦਲੇ। ਹਾਂ। ਓਏ, ਯਾਰ ਮੇਰੀ ਮਾਮੀ ਦਾ ਲਵ ਲੈਟਰ ਲਿਖ ਦੂੰਗਾ?
ਹਾਂ।
ਮਾਮੀ ਆ ਦੇਖਦੀ ਐ।
ਤੂੰ ਕਹ ਦੇਣ ਉੱਥੇ ਜਾਣਾ ਪੈਣਾ।
ਉਹ ਮੇਰੀ ਗੱਲ ਸੁਣ, ਫਿਰ ਦੇ ਕੇ ਤੈਨੂੰ ਆਉਣਾ ਪੈਣਾ।
ਹੈਂ? ਮੈਂ ਦੇ ਵੀ ਆਊਂਗਾ।
ਉੱਪਰ ਜਾਣਾ ਪੈਣਾ।
ਨਹੀਂ, ਲੱਭੇ ਵੱਲੋਂ ਲਿਖਣਾ।
ਨਹੀਂ, ਨਹੀਂ, ਇਹ ਮਾਮਾ ਉਹ ਤਾਂ ਛੜਾ ਹੈ, ਮੇਰੀ ਮੰਮੀ ਦੀ ਮਾਮੀ ਆ। ਫਿਰ ਦੇ ਕੇ ਤੈਨੂੰ ਆਉਣਾ ਪੈਣਾ ਮਾਮੇ ਨੂੰ।
ਮੈਂ ਦੇ ਆਊਂਗਾ, ਪੱਗ ਲਾ ਲੈਣੀ, ਦੇਖੀਂ ਉੱਪਰ ਪਹੁੰਚ ਜਾਣਾ ਉਹ ਵੀ।
ਇਹ ਵੀ ਸਾਲਾ ਆਇਆ, ਮੈਂ ਦੇਖ ਲਾ ਮਾਮੇ ਨੂੰ ਕਹਿੰਦਾ, ਮਾਮੀ ਆ ਦੇਖ ਲਾ, ਮਾਮੀ ਤੇਰੇ ਮੂਹਰੇ ਬੋਲਦਾ, ਕਰਨੀ ਮਾਮੀ ਨਾਲ ਗੱਲ?
ਨਾ।
ਕਰਨੀ ਮਾਮੀ?
ਲੱਭੇ ਨਾਲ ਗੱਲ ਕਰ ਸਕਦੀ।
ਨਹੀਂ, ਨਹੀਂ, ਮਾਮੀ ਗੱਲ ਕਰਨੀ? ਨਹੀਂ, ਮੈਂ ਨਹੀਂ। ਉਹ ਕਰ ਲਾ, ਕਿਤੇ ਤੇਰੇ ਕੋਲ ਕਹਿਣ ਲੱਗਾ।
ਸਾਲਾ ਲੱਭੇ ਦੀ ਤਾਂ ਮਾਂ ਲੱਗਦੀ ਐ।
ਸਾਲਾ ਲੱਭੇ ਦੀ ਤਾਂ ਮੰਮੀ ਆ।
ਮਾਮੀ ਆ ਉਹਨਾਂ ਦੀ।
ਮਾਮੀ ਆ ਲੱਭੇ ਦੀ।
ਮੇਰੇ ਮਾਮੇ ਦੀ ਮਾਮੀ ਆ ਇਹ।
ਇਹ ਮੇਰੇ ਜਿੱਦਾਂ ਮਤਲਬ ਨਾਨਾ ਹੀ ਲੱਗਦਾ ਮਾਮਾ ਵੀ। ਉਹਦੀ ਵਾਈਫ ਆ ਇਹ। ਕੀ ਆ ਮਾਮੀ?
ਮੈਨੂੰ ਨਹੀਂ ਪਤਾ।
ਤੂੰ ਮਾਮੇ ਦੀ ਕੀ ਆ?
ਵਾਈਫ
ਮੇਰੀ ਮਾਮੀ ਦੇ ਦੁਆਲੇ ਹੋਏ ਹੋ ਆ, ਮਾਰ ਕੇ ਥੱਪੜ ਸਿਰ ਕੱਢ ਦੋ।
ਤੂੰ ਮਾਮੀ ਮੇਰੇ ਮਾਮੇ ਦੀ ਕੀ ਆ?
ਮਾਮੀ ਦੀ ਵਹੁਟੀ।
ਨਹੀਂ, ਵਾਈਫ। ਕਹਿ ਦੇ ਇੱਕ ਵਾਰ, ਕਹਿ ਦੇ।
ਕਹਿ ਦੇ ਮਾਮੀ ਤੂੰ, ਤੂੰ ਕਹਿ।
ਕਹਿ ਦੇ, ਕਹਿ ਵਾਈਫ।
ਵਾਈਫ ਕਹਿ ਦੇ। ਲੈ।
ਕੀ ਆ?
ਬਸ ਵਾਈਫ।
ਕਹਿ, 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 ਕਹਿ ਇੱਕ ਵਾਰੀ।
ਰਾਤ ਦਾ।
ਕਹਿ ਦੇ।
ਉਹ ਹਾਂ।
ਸਾਡੇ ਚੱਲ।
ਆਹੋ, ਉਹ ਮੈਂ ਕਿਹਾ, ਮੇਰੀ ਗੱਲ, ਤੂੰ ਮਾਮੇ ਨੂੰ ਲਵ ਕਰਦੀ ਸੀ? ਉਹ ਨਹੀਂ ਕਰਦੀ ਸੀ ਮਾਮੇ ਨੂੰ ਲਵ ਜਾਂ ਨਹੀਂ ਕਰਦੀ?
ਮੈਂ ਨਹੀਂ ਕਰਦੀ ਸੀ।
ਮੇਰੀ ਗੱਲ ਸੁਣ, ਇੱਕ ਵਾਰ, ਇੱਕ ਮਾਮੇ ਦਾ ਨਾਂ ਕੀ ਸੀ? ਸਾਲਾ ਤਾਂ ਨਾਨੇ ਦਾ ਨਾਂ ਹੀ ਨਹੀਂ ਪਤਾ ਕੀ ਸੀ।
ਮਾਮੇ ਦਾ?
ਹਾਂ।
ਕਰਨੈਲ ਸਿੰਘ।
ਕਰਨੈਲ ਸਿੰਘ, ਲਵ you. ਕਹਿ ਦੇ ਇੱਕ ਵਾਰ, ਕਹਿ ਦੇ।
ਨਹੀਂ, ਮੈਂ ਨਹੀਂ ਕਹਿਣਾ।
ਇਹ ਹਲਕਾ ਜਿਹਾ ਕਹਿ। ਫਿਰ ਮਿਸ you ਕਹਿ ਦੇ। ਓ।
ਸੰਗ ਗਈ, ਸੰਗ ਗਈ, ਸੰਗ ਗਈ।
ਕਿਆ ਕਰੀ ਚੱਲ।
ਓਏ, ਇਹਨੂੰ ਦੱਸ ਦੇ।
ਓਏ, ਮੇਰੀ ਗੱਲ ਸੁਣ। ਹੈਲੋ।
ਕਿਉਂ ਮਾਮੀ ਕੋ ਚੜ ਚੜ ਬੈ।
ਕਿਆ ਸੁਣ ਲੈ।
ਇਹ ਯਾਰ ਸਾਡੇ ਦੇਖਦੇ ਸਾਡੇ ਦੇਖਦੇ ਰਹਿੰਦੇ ਆ।
ਤੇਰਾ ਦੇਖਦੇ ਆ? ਤੇਰਾ ਰੰਗ ਇੰਨਾ ਕਾਹਤੇ ਸਾਫ਼ ਆ?
ਲੈ ਤਾਂ ਕਿੱਥੇ ਸਾਫ਼ ਆ?
ਸਾਲਾ ਚੋ ਚੋ ਪੈਂਦਾ ਦਿਨਾਂ 'ਚ ਦੁੱਧ ਦਾ ਕਮਾਲ।
ਨਹੀਂ, ਮੈਂ ਮਰ ਗਈ।
ਤੂੰ ਕਾਹਦੇ ਤੂੰ ਕਾਹਦੇ ਮਰਨਾ?
ਤੂੰ ਕਾਹਦੇ ਮਰਦਾ?
ਤੁਹਾਡੀ ਛੋਕੜ ਹਲੇ ਜੀਂਦਾ ਆ, ਤੁਹਾਡੀ ਮਾਂ ਨੂੰ ਹੌਸਲਾ ਹੀ ਬਹੁਤ, ਮੇਰੇ ਨਾਨਕੇ ਹੈਗੇ ਆ। ਨਾਨਾ ਗਿਆ ਜਿੱਥੇ ਤੂੰ ਚੱਲ ਕੇ ਦਾ ਜਹਾਨ ਹੀ ਚੱਲ ਜਾਣਾ।
ਫੇਰ ਤਾਂ
ਗੱਲਾਂ ਚੋਂ ਗੀਤ ਏ ਕੱਢਦੇ, ਨਾਲੇ ਹੀ ਗੀਤ ਬਣਾਉਂਦੇ ਆ। ਜਦ ਮਰਜ਼ੀ ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ। ਮੈਂ ਦਿਲ ਰੱਖਤਾ ਤੇਰੇ ਕਦਮਾਂ 'ਚ।
ਮੈਂ ਥੱਪੜ ਮਾਰਾਂ।
ਤੂੰ ਚੱਕ ਤਾਂ ਸਹੀ, ਪਲੀਜ਼। ਚੱਕ ਲੋ।
ਮਾਮੀ ਚਾਅ ਹੀ ਪੂਰੇ ਕਰਨਾ, ਵਿਆਹ ਤਾਂ ਹੋਣਾ ਨਹੀਂ, ਏਦਾਂ ਹੀ ਕਰ ਲੈਣੇ ਆ ਮਾਮੀ ਨਾਲ।
ਪਲੀਜ਼, ਪਲੀਜ਼ ਚੱਕ ਲੋ।
ਲੈ ਬਈ, ਲੈ।
ਬੜੇ ਹਾਲ ਆ, ਇਹਦੇ ਨਾਲ ਓਦਾਂ ਚਪੇੜ ਜੜ ਦਵੇ, ਹੈਂ? ਜਿਹੜਾ ਆ ਤੂੰ ਏਦਾਂ। ਸਾਹ ਮੁੜਦਾ, ਹੋਰ ਨਾ ਅਰਦਾਸਾਂ ਕਰ ਕਰ ਇਹ ਮੋੜਨੀ ਪਵੇ ਬਾਬਿਆਂ ਦੇ ਕੋਲ। ਆਹ ਓਏ। ਮੁੜਿਆ?
ਆਹੋ।
ਫੇਰ ਠੀਕ ਆ।
ਮੁੜ ਪਿਆ। ਆ ਇਹਦੇ ਨਾਲ ਦੇ ਦਵਾ ਤੂੰ ਲੈ ਆਈ।
ਓਕੇ। ਸਾਂਭ ਕੇ ਰੱਖ ਇਹਦੇ ਨਾਲ। ਮੇਰੀ ਗੱਲ ਸੁਣ, ਤੈਨੂੰ ਲਾਂਟੇ ਮਾਲ ਲੈ ਕੇ ਚੱਲੀਏ?
ਕੀ?
ਲਾਂਟੇ ਮਾਲ।
ਉਹ ਕਹਿੰਦਾ।
ਹੈਂ?
ਉਹ ਕਹਿੰਦਾ।
ਕੁਛ ਨਹੀਂ, ਖਾਣ ਵਾਲੀ ਚੀਜ਼ ਆ।
ਅੱਛਾ।
ਤੂੰ ਮੰਮੀ ਨੂੰ ਪਤਾ ਹੀ ਕਹਿਣਾ, ਤੂੰ ਕਹਿ ਮੈਂ ਲਾਂਟੇ ਮਾਲ ਜਾਣਾ।
ਚਲੋ।
ਉਹ
ਮਾਮੀ ਬੱਕਰਾ ਬਣਾਈਏ, ਤਾਂ ਹੀ ਠੀਕ ਹੋਣਾ ਤੂੰ। ਬੱਕਰੇ ਤਰੀਏ ਨਾ ਹੋਣਾ ਠੀਕ।
ਅੱਛਾ, ਬਣਾ ਲਾ।
ਕੋਈ ਨਾਂ ਵਾਲਾ ਸਿਸਟਮ ਹੈਗਾ ਤੁਹਾਡੇ ਅੰਦਰ?
ਕੋਈ ਨਹੀਂ ਹੈਗਾ, ਭੜੋਲੀ ਜਿਹੀ। ਮਾਮੇ ਤੂੰ ਬਾਹਲੀ ਆਤਿਆ ਸੱਚੀ, ਸਾਡੇ ਨਾ ਜਿਹੜਾ ਨਾਨਕਿਆਂ ਵਾਲੇ ਟੱਬਰ ਚੋਂ ਆ, ਇੱਕ ਤੂੰ ਹੀ ਆ ਜਿਹੜੀ ਮੈਨੂੰ ਘੈਂਟ ਲੱਗਦੀ ਆ। ਬਾਕੀ ਦਾ ਸਭ ਸਾਲੇ ਰੱਬ ਅੱਲਾ ਦਿੱਤੇ ਹੀ ਆ।
ਹੁਣ ਤਾਂ ਅੱਗੇ ਨਾਲ ਰਹਿ ਗਏ ਨੇ।
ਆ ਪਹਿਲਾਂ ਤਾਂ ਬਹੁਤ ਕਿਤੇ ਹੇਮਾ ਮਾਲਿਨੀ ਸੀ। ਕਿਆ ਦਾ ਬੜੇ ਦਾ ਸਟਾਈਲ ਨਾਲ, ਹੁਣ ਤਾਂ ਅੱਧੇ ਨਾਲ ਰਹਿ ਗਈ ਮੈਂ। ਹੈਂ?
ਅੱਗੇ ਮੋਟੀ ਨਹੀਂ ਸੀ ਮੈਂ?
ਨਹੀਂ।
ਯਾ।
ਉਹ ਉਹੀ ਭਾਰ ਆ ਤੇਰਾ, ਹੁਣ ਕਿਤੇ ਕਿੰਨੀ ਕੁ
ਨਹੀਂ।
ਲੋਕੀ ਪਤਲੇ ਹੁੰਦੇ ਕਿ ਅਸੀਂ ਪਤਲੇ ਹੋ ਜਾਈਏ, ਕਹਿੰਦੀ ਮੈਂ ਮਾੜੀ ਹੋ ਗਈ, ਪਤਲੀ ਹੋ ਗਈ। ਐਦੂੰ ਵੀ ਮੋਟੀ ਸੀਗੀ ਮਾਮੀ ਤੂੰ?
ਨਹੀਂ, ਨਹੀਂ।
ਹਾਂ।
ਏਦਾਂ ਦੀ ਸੀਗੀ।
ਸਵੇਰ ਨੂੰ ਸੈਰ ਸੂਰ ਕਰਨ
ਨਾ ਬਹੁਤ ਮੋਟੀ, ਨਾ ਮੈਂ ਬਹੁਤ ਪਤਲੀ।